ਤਰਲੋਕ ਸਿੰਘ ਜੀ ਕਪੂਰਥਲਾ ਤੋਂ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਿਆ ਜਾਂਦਾ ਹੈ ਦਰਬਾਰ ਦੇ ਵਿੱਚ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਗੁਰੂ ਘਰ ਦੀ ਪੰਥ ਸੇਵਾ, ਪੰਥ ਦੀ ਗ੍ਰੰਥ ਦੀ ਸੇਵਾ ਕਰਦੇ ਰਹਿਣ, ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ, ਬਾਣੀ ਦੇ ਨਾਲ ਜੋੜਦੇ ਰਹਿਣ। ਸੋ ਉਹਨਾਂ ਦਾ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰ ਕੀਤਾ ਜਾਣਾ ਹੈ। ਆਇਆਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਸੋ ਭਾਈ ਸਾਹਿਬ ਭਾਈ ਸਰਦਾਰ ਗੁਰਦੇਵ ਸਿੰਘ ਗੁਰਦਿੱਤਾ, ਸੋ ਉਹਨਾਂ ਨੂੰ ਵੀ ਗੁਰੂ ਘਰ ਦੇ ਵਿੱਚੋਂ ਸਰਪਾਉ ਦੇ ਕੇ ਸੋ ਨਿਵਾਜਣਗੇ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਸੇਵਕਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਹੀ ਗੁਰੂ ਚਰਨਾਂ ਦੇ ਨਾਲ ਜੋੜੀ ਰੱਖਣ। ਮਹਾਂਪੁਰਸ਼ ਸੰਤ ਤਰਲੋਕ ਸਿੰਘ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜੋ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਮਿਲੀ ਪਹਿਲੀ ਵਾਰ, ਭਾਵੇਂ ਸਾਡੇ ਨਜ਼ਦੀਕ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ, ਜਿੱਥੇ ਉਹਨਾਂ ਨੇ ਬਹੁਤ ਸਾਰੀ ਤਪੱਸਿਆ ਕੀਤੀ, ਇੱਥੋਂ ਆਣ ਕੇ ਥੋੜ੍ਹਾ ਪਤਾ ਲੱਗਿਆ ਕਿ ਇੱਥੇ ਪ੍ਰਚਾਰ ਕਰਨ ਵਾਸਤੇ ਇਸ ਧਰਤੀ 'ਤੇ ਪਹੁੰਚੇ ਸਨ, ਤਾਂ ਬਹੁਤ ਖੁਸ਼ੀ ਮਿਲੀ ਕਿ ਸਾਡੇ ਗੁਰੂਆਂ ਨੇ ਕਿੱਡੀ ਕਿੱਡੀ ਦੂਰ ਜਾ ਕੇ ਸੰਗਤਾਂ ਨੂੰ ਨਵਾਜਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਹਉ ਆਇਆ ਦੂਰੋਂ ਚੱਲ ਕੇ, ਤੱਕੀ ਤੋ ਸਰਨਾਇ ਜੀਓ, ਮੈਂ ਆਸਾ ਰੱਖੀ ਚਿੱਤ ਮੇ, ਮੇਰਾ ਸਭੋ ਦੁੱਖ ਗਵਾਏ ਜੀਓ। ਮੈਂ ਥੋੜ੍ਹੇ ਬਚਨਾਂ 'ਚ ਹੀ ਆਪ ਜੀ ਨਾਲ ਸਾਂਝ ਪਾਉਣ ਲੱਗਾ, ਕਿਉਂਕਿ ਸਿੱਖ ਸਾਧੂ ਸੰਤ ਭਗਤ ਭਾਵੇਂ ਸਾਰੇ ਹੀ ਉਹਦੇ ਨੇ, ਪਰ ਇਹ ਵੱਖਰੇ ਵੱਖਰੇ ਅੰਗ ਹਨ। ਰਾਗੀਆਂ ਦਾ ਵੱਖਰਾ ਅੰਗ ਏ, ਢਾਡੀਆਂ ਦਾ ਵੱਖਰਾ ਅੰਗ ਏ, ਸਾਧੂਆਂ ਦਾ ਵੱਖਰਾ ਅੰਗ ਏ। ਸਾਧੂ ਉਸ ਤੱਤ ਬਾਰੇ ਦੱਸਦੇ ਨੇ ਜਿਸ ਤੱਤ ਚੋਂ ਇਹ ਜੋਤੀ ਪ੍ਰਗਟ ਹੋਈ ਹੈ।
ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਈ ਦਰ ਰਾਜ, ਪੰਚਾਂ ਕਾ ਗੁਰ ਇੱਕ ਧਿਆਨ। ਜੋ ਸ੍ਰਿਸ਼ਟੀ ਦੇ ਵਿੱਚ ਜਦੋਂ ਮਨੁੱਖ ਚਲੇ ਜਾਂਦਾ ਹੈ, ਉਸ ਦਾ ਦੋ ਹਿੱਸੇ ਹੋ ਜਾਂਦੇ ਨੇ। ਇੱਕ ਹਿੱਸਾ ਉਹਦੇ ਸਰੀਰ ਦਾ ਸੁਭਾਅ ਜਿਹੜਾ ਹੈ, ਉਹ ਤਿੰਨ ਲੋਕਾਂ ਵਿੱਚ ਰਹਿ ਜਾਂਦਾ ਹੈ। ਜੋ ਉਸ ਦਾ ਧਿਆਨ ਹੈ, ਧਿਆਨ ਇੱਕ ਜੋਤੀ ਹੈ, ਧਿਆਨ ਇੱਕ ਨੇਤਰ ਹੈ, ਜੋ ਧਿਆਨ ਨਾਲ ਜੁੜ ਜਾਂਦਾ ਹੈ ਤਾਂ ਉਹ ਆਕਾਸ਼ ਮਾਰਗ ਵਿੱਚ ਚਲੇ ਜਾਂਦਾ ਹੈ। ਜਿਵੇਂ ਦੁਨੀਆ ਦੋ ਹਿੱਸਿਆਂ 'ਚ ਵੰਡ ਕੇ, ਇੱਕ ਆਕਾਸ਼ ਮਾਰਗ ਹੈ, ਇੱਕ ਅਸੁਲ ਮਾਰਗ ਹੈ। ਅਸੁਲ ਮਾਰਗ ਜਿਹੜਾ ਉਹ ਇਹਨਾਂ ਪੰਜ ਇੰਦਰੀਆਂ ਦੇ ਥਰੂ, ਇਹ ਬਾਡੀ ਦੇ ਥਰੂ ਉਹਦਾ ਗਿਆਨ ਕੀਤਾ ਜਾਂਦਾ ਹੈ, ਜਾ ਕੇ ਵੇਖਿਆ ਜਾਂਦਾ ਹੈ, ਇਤਿਹਾਸ ਪੜ੍ਹਨਾ ਪੈਂਦਾ ਹੈ, ਇਤਿਹਾਸ 'ਤੇ ਚੱਲਣਾ ਪੈਂਦਾ ਹੈ। ਜੋ ਦੂਸਰੀ ਦੁਨੀਆ ਹੈ, ਜੋ ਸੂਖਮ ਸੂਖਮ ਦੁਨੀਆ ਹੈ, ਉਹ ਧਿਆਨ ਨਾਲ ਵੇਖੀ ਜਾਂਦੀ ਹੈ। ਉਹਦਾ ਕੋਈ ਕਿਤਾਬ, ਕੋਈ ਇਤਿਹਾਸ ਨਹੀਂ ਹੈ ਸਿਵਾਏ ਗੁਰਬਾਣੀ ਤੋਂ। ਧਿਆਨ ਦੇ ਨਾਲ ਲੱਖਾਂ ਅਗਾਸ ਵੇਖੇ ਜਾਂਦੇ ਹਨ, ਲੱਖਾਂ ਸੂਰਜ ਵੇਖੇ ਜਾਂਦੇ ਹਨ, ਲੱਖਾਂ ਧਰਤੀਆਂ ਵੇਖੀਆਂ ਜਾਂਦੀਆਂ ਹਨ, ਲੱਖਾਂ ਵੇਦ ਕਤੇਬ ਵੇਖੇ ਜਾਂਦੇ ਹਨ, ਲੱਖਾਂ ਹੀ ਸ਼ਬਦਾਂ ਦੀ ਆਵਾਜ਼ ਆਉਂਦੀ ਹੈ। ਉਹਨਾਂ ਵਿੱਚੋਂ, ਸ਼ਬਦਾਂ ਵਿੱਚੋਂ ਔਰ ਸ਼ੁਭ ਅਸ਼ੁੱਧ ਸ਼ਬਦਾਂ ਦੀ ਚੋਣ ਕਰਨੀ। ਜਿਵੇਂ ਇਸ ਧਰਤੀ ਤੇ ਸ਼ਬਦ ਆਏ ਨੇ, ਪਰ ਸ਼ਬਦ ਜਿਹੜਾ ਸੁਣ ਸਕੀਦਾ, ਸ਼ਬਦ ਵੇਂਹਦਾ ਨਹੀਂ ਹੈ। ਸ਼ਬਦ ਨੂੰ ਪੜ੍ਹਿਆ ਜਾ ਸਕਦਾ ਹੈ, ਲੇਕਿਨ ਧਿਆਨ ਇੱਕ ਐਸੀ ਚੀਜ਼ ਹੈ ਜੋ ਵੇਖਦਾ ਹੈ। ਧਿਆਨ ਇੱਕ ਐਸੀ ਚੀਜ਼ ਹੈ ਜੋ ਵੇਖਦਾ ਹੈ, ਜੋ ਅਸੁਲ ਇੰਦਰੇ ਹਨ ਉਹ ਸੁਣਦੇ ਹਨ। ਧਿਆਨ ਦੇ ਨਾਲ ਜੋ ਬੰਦਗੀ ਕਰਦਾ ਹੈ, ਤੋ ਸਤਿਗੁਰੂ ਅਕਾਲ ਪੁਰਖ ਵੀ ਇੱਕ ਪਰਮ ਧਿਆਨ ਹੈ, ਜੋ ਉਹ ਵੇਖੇ ਓਨੀ ਨਜ਼ਰ ਨਾ ਆਵੇ ਬਹੁਤਾ। ਸਤਿਗੁਰੂ ਜੀ ਆਖਦੇ ਨਦਰੋ ਨਦਰ ਨਿਹਾਲ। ਕਈਆਂ ਮਹਾਂਪੁਰਸ਼ਾਂ ਨੇ ਇਹ ਵੀ ਦੱਸਿਆ ਹੈ ਕਿ ਅਕਾਲ ਪੁਰਖ ਦੇ ਵਿੱਚ ਆਵਾਜ਼ ਨਹੀਂ ਹੈ, ਅਕਾਲ ਪੁਰਖ ਦੇ ਵਿੱਚ ਆਵਾਜ਼ ਨਹੀਂ ਹੈ, ਤਿੰਨਾਂ ਲੋਕਾਂ ਵਿੱਚ ਹੈ। ਤਾਂ ਫਿਰ ਉਸ ਦੀ ਪਛਾਣ ਕੀ ਹੈ? ਉਸ ਦੀ ਪਛਾਣ ਹੈ ਪ੍ਰਕਾਸ਼ ਜੋਤੀ।
ਉਸ ਦੀ ਜੋਤ ਹੀ, ਔਰ ਜੋ ਅਸੀਂ ਸੁਣਦੇ ਹਾਂ ਉਹ ਪੂਰਨ ਸੱਤ ਨਹੀਂ ਹੈ, ਜੋ ਅਸੀਂ ਵੇਖਦੇ ਹਾਂ ਉਹ ਪੂਰਨ ਸੱਤ ਹੈ। ਜੋ ਚੀਜ਼ ਤੁਸੀਂ ਵੇਖ ਲਓਗੇ ਉਸ ਨੂੰ ਸੱਤ ਆਖਿਆ ਜਾਂਦਾ ਹੈ। ਜਦ ਤੱਕ ਅਸੀਂ ਉਸ ਜੋਤ ਨੂੰ ਵੇਖ ਨਹੀਂ ਲੈਂਦੇ ਤਬ ਤੱਕ ਅਸੀਂ ਗਿਆਨੀ ਹਾਂ, ਵਿਦਵਾਨ ਹਾਂ, ਪੰਡਤ ਹਾਂ। ਲੇਕਿਨ ਜਿਸ ਦਿਨ ਉਹ ਜੋਤ ਵੇਖ ਲਈ, ਉਸ ਦਿਨ ਤੁਸੀਂ ਬ੍ਰਹਮ ਹੋ ਗਏ, ਉਸ ਦਿਨ ਤੁਸੀਂ ਬ੍ਰਹਮ ਬਣ ਗਏ, ਉਸ ਦਿਨ ਤੁਸੀਂ ਕਰਤੇ ਬਣ ਗਏ, ਉਸ ਦਿਨ ਤੁਸੀਂ ਉਪਦੇਸ਼ਕ ਬਣ ਗਏ, ਉਸ ਦਿਨ ਤੁਸੀਂ ਆਪ ਤਰ ਗਏ ਔਰ ਦੂਸਰੇ ਨੂੰ ਤਾਰਨ ਦੀ ਸਮਰੱਥਾ ਰੱਖਦੇ ਹੋ। ਇਸੇ ਕਰਕੇ ਦੁਨੀਆ ਵਿੱਚ ਅਨਾਦ ਤਾਂ ਬਹੁਤ ਨੇ, ਨਾਦ ਬੜੇ ਨੇ, ਪਰ ਇਹ ਅਸੁਲ ਵਜਾਏ ਜਾਂਦੇ ਨੇ ਬਾਹਰੋਂ, ਜਿਵੇਂ ਕੀਰਤਨ, ਕਿ ਇਹ ਸਾਨੂੰ ਉਸ ਧਿਆਨ ਨਾਲ ਜੋੜਨ ਦਾ ਯਤਨ ਕਰਦੇ ਨੇ। ਕਥਾਵਾਚਕ ਵੀ ਜੋੜਨ ਦਾ ਯਤਨ ਕਰਦੇ ਨੇ, ਲੇਕਿਨ ਢਾਡੀ ਵੀ ਜੋੜਨ ਦਾ ਇਤਿਹਾਸ ਨਾਲ ਯਤਨ ਕਰਦੇ ਨੇ। ਲੇਕਿਨ ਜੁੜਨਾ ਕਿਸ ਚੀਜ਼ ਨਾਲ ਹੈ?
ਇਸ ਧਿਆਨ ਵਿੱਚ ਬੈਠ ਕੇ ਹਜ਼ਾਰਾਂ ਆਕਾਸ਼ਾਂ ਦਾ ਦਰਸ਼ਨ
ਜੁੜਨਾ ਤਾਂ ਧਿਆਨ ਨਾਲ ਹੈ। ਇਸ ਧਿਆਨ ਨੂੰ ਹੀ ਵਿਮਾਨ ਆਖਿਆ ਤੁਸੀਂ ਕਰ ਸਕਦੇ ਹੋ। ਦੂਸਰਾ ਰਹਿ ਗਏ ਪ੍ਰਾਣ। ਪ੍ਰਾਣ ਤੁਹਾਡੀ ਜ਼ਿੰਦਗੀ ਹੈ। ਇਹਨਾਂ ਨੂੰ ਦਸ ਪ੍ਰਾਣ ਵੀ ਮੰਨਦੇ ਨੇ, ਦਸ ਇੰਦਰੀਆਂ ਵੀ ਮੰਨਦੇ ਨੇ। ਪ੍ਰਾਣਾਂ ਥਰੂ ਇੱਕ ਬੋਲ ਨਿਕਲਦਾ ਹੈ। ਉਹ ਬੋਲ ਕੀ ਹੈ? ਜਿਹਨੂੰ ਜੋਤੀ ਕਿਹਾ ਜਾ ਸਕਦਾ ਹੈ। ਲੇਕਿਨ ਪ੍ਰਾਣ ਕੀ ਨੇ? ਦਹੀ ਮਾਟੀ ਬੋਲੇ ਪਵਨ, ਬੁਝਰੇ ਗਿਆਨੀ ਮੂਆ ਰੇ ਕੌਣ, ਮੋਈ ਸੁਰਤ ਬਦ ਹੰਕਾਰ, ਉਹ ਨਾ ਮੋਇਆ ਜੋ ਦੇਖਣਾ। ਧਿਆਨ ਮਰਦਾ ਨਹੀਂ ਹੈ, ਧਿਆਨ ਅਮਰ ਹੈ। ਤੋ ਮੈਨੇ ਅੱਜ ਦਾ ਦਿਨ ਵਡਭਾਗਾ ਇਸ ਪ੍ਰਬੰਧਕਾਂ ਸੇਵਾਦਾਰਾਂ ਦਾ ਸ਼ੁਕਰਗੁਜ਼ਾਰ ਹਾਂ। ਨਹੀਂ ਤੇ ਬਹੁਤ ਸਾਰੇ ਰਾਗੀ ਢਾਡੀ ਸਮੇਤ ਉਹਨਾਂ ਵਿਚਾਰਿਆਂ ਨੂੰ ਮੌਕਾ ਹੀ ਨਹੀਂ ਦਿੰਦੇ। ਮੈਂ ਆਪਣੇ ਪੰਜਾਬ 'ਚ ਤਕਰੀਬਨ ਮੈਂ ਸਾਰਾ ਵਰਲਡ ਘੁੰਮਿਆ, ਕੋਈ ਐਸਾ ਦੇਸ਼ ਨਹੀਂ ਜਿਸ ਦੇਸ਼ 'ਚ ਮੈਂ ਨਾ ਗਿਆ ਹੋਵਾਂ। ਸਾਡੇ ਪੰਜਾਬ 'ਚ ਵੀ ਤਕਰੀਬਨ ਸਾਰੇ ਗੁਰਧਾਮ ਦੇਖੇ ਨੇ। ਹੁਣ ਮੈਂ ਭਾਰਤ ਦਾ ਗਮਨ ਕਰ ਰਿਹਾ, ਭਾਰਤ ਦੇ ਗੁਰਦੁਆਰੇ ਵੇਖ ਰਿਹਾ। ਤਕਰੀਬਨ ਮੈਂ ਅੱਠ ਨੌ ਸਟੇਟਾਂ ਦੇ ਦਰਸ਼ਨ, ਮੰਦਰਾਂ ਦੇ ਦਰਸ਼ਨ ਕਿਸ ਤਰ੍ਹਾਂ। ਮੈਂ ਸੋਮਨਾਥ ਮੰਦਰ ਗਿਆ, ਉੱਥੋਂ ਦੇ ਪੁਜਾਰੀਆਂ ਨੇ ਜੈਕਾਰੇ ਬੁਲਾਏ, ਬੋਲੇ ਸੋ ਨਿਹਾਲ ਬੁਲਾਇਆ, ਤਾਂ ਬੜੀ ਖੁਸ਼ੀ ਮਿਲੀ। ਪਰ ਜੇ ਕੋਈ ਜਾਏ ਤੇ ਕੋਈ ਸੁਣੇਗਾ, ਜੇ ਕੋਈ ਜਾਏ ਹੀ ਨਾ, ਜਿਵੇਂ ਇੱਥੇ ਤੇਗ ਬਹਾਦਰ ਆਉਂਦੇ ਹੀ ਨਾ, ਤੇ ਇਸ ਦੁਨੀਆ ਨੂੰ ਕਿਵੇਂ ਪਤਾ ਲੱਗਦਾ ਕਿ ਧੁਰ ਕੀ ਬਾਣੀ ਸੁਣਾਉਣ ਵਾਲਾ ਕੌਣ ਹੈ, ਕੌਣ ਹੈ ਇਹਦੇ ਵਿੱਚ ਜੁੜਿਆ ਹੋਇਆ। ਤੋ ਮੈਂ ਮੈਨੇਜਰ ਸਾਹਿਬ ਸਾਡੇ ਦਾ ਬਹੁਤ ਧੰਨਵਾਦ ਕਿ ਆਏ ਸਾਧੂ ਸਿੱਖਾਂ ਨੂੰ ਅਦਬ ਦਿੰਦੇ ਨੇ, ਇਹਨਾਂ ਦੀ ਚੜ੍ਹਦੀ ਕਲਾ 'ਚ ਰੱਖੇ, ਲੰਮੀ ਆਰਜ਼ੂ ਬਖਸ਼ੇ। ਇਸੇ ਤਰ੍ਹਾਂ ਇਹ ਸੇਵਾ ਨਿਭਾਉਂਦੇ ਰਹਿਣ, ਬਖਸ਼ਿਸ਼ ਹੋਏ। ਤੋ ਬਹੁਤ ਹੀ ਧੰਨਵਾਦਤਾ ਦੇ ਯੋਗ ਨੇ, ਉਹਨਾਂ ਸਾਨੂੰ ਸਿਰਪਾਉ ਦੇ ਕੇ ਸਨਮਾਨ ਕੀਤਾ। ਅਸੀਂ ਸਤਿਗੁਰ ਜੀ ਦੇ ਅੱਗੇ ਸੀਸ ਝੁਕਾਉਂਦੇ ਹਾਂ। ਇਸ ਗੁਰੂ ਕਰਕੇ ਅਸੀਂ ਇੱਧਰ ਉੱਧਰ ਸਾਰੇ ਘੁੰਮਦੇ ਹਾਂ। ਸਾਰੀ ਆਈ ਹੋਈ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਤੋਂ ਪੰਜਾਬ ਤੋਂ ਆਏ ਹੋ ਤਾਂ ਹੀ ਸਿਰ ਮਾਰਦਾ ਗੁਰੂ ਆਪ ਨੂੰ ਜਾਵਾਂਗੇ ਤਾਂ ਪਤਾ ਲੱਗੇਗਾ ਕੀ ਕਿਹੜਾ।